ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਖਾਨੋਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਤੇ ਦੋਵੇਂ ਹੌਲੇ ਭਾਅ 'ਚ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਇੱਥੋਂ ਹੀ ਕਰਕੇ ਖੜਿਆ ਕਰੋ। ਬਾਕੀ ਅੱਜ ਇਹ ਆ ਵੀ ਲਾਗੇ ਪਾਠ ਚੱਲਣ ਦਿਆ ਵਾ, ਆਵਾਜ਼ ਉਧਰੋਂ ਵੀ ਕਾਫੀ ਆ। ਬਾਕੀ ਜੇ ਕੋਈ ਚੀਜ਼ ਜਾਂ ਦੱਸੀ ਨਾ ਜਾਵੇ ਜਾਂ ਘੱਟ ਘੱਟ ਬੋਲਿਆ ਜਾਵੇ ਤੇ ਕੋਈ ਵੀਰ ਫੋਨ ਲਾ ਕੇ ਜਿਹੜਾ ਵਾ ਪੁੱਛ ਲੇ ਫੋਨ ਤੇ। ਬਾਕੀ ਦੋਵੇਂ ਹੌਲੇ ਭਾਅ 'ਚ ਹੀ ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬੜਾ ਮੇਰਾ ਨੰਬਰ ਅੱਜ ਪਿੱਛੇ ਕਰਤਾ ਜੇ।
ਅੱਜ ਹੁਣ ਤੁਹਾਨੂੰ ਪਤਾ ਹੁਣ ਦਿਨਾਂ ਦਾ ਫਰਕ ਪੈ ਗਿਆ ਨਾ, ਹੁਣ ਤੁਹਾਨੂੰ ਪਤਾ ਦਿਨ ਵੀ ਛੋਟੇ ਹੋ ਗਏ ਆ।
11 ਵਜੇ ਇੱਥੇ ਜੇ। ਹਾਂਜੀ, ਹਾਂਜੀ।
ਤੇ ਸ਼ੁਰੂਆਤ ਵੀ ਲੇਟ ਹੁੰਦੀ ਆ ਹੁਣ ਥੋੜੀ।
ਹਾਂਜੀ।
ਠੀਕ ਆ, ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਲਜੀਤ ਜੇ ਵੀਰ ਜੀ।
ਅੱਛਾ।
ਹਾਂਜੀ, ਪਿੰਡ ਖਾਨਵਾਲ ਜੇ।
ਅੱਛਾ।
ਠੀਕ ਹੈ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ ਵੀ ਬੋਲ ਦਿਓ।
7973748008 ਜੀ।
ਠੀਕ ਆ।
ਹਾਂਜੀ।
ਤੇ ਆ ਗਾਵਾਂ ਆਪਣੀਆਂ ਲਿਆਂਦੀਆਂ ਫਿਰ?
ਇਹ ਆਪਣੀਆਂ ਗਾਵਾਂ ਭਾਜੀ।
ਨਾਲ ਉਧਰ ਆਪਣਾ ਦਲਾਲੀ ਦਾ ਕੰਮ ਹੈ ਹਨਾ?
ਨਾਲ ਦਲਾਲੀ ਦਾ ਕੰਮ ਵੀਰ ਜੀ।
ਤੇ ਇੱਧਰਲੇ ਏਰੀਆ 'ਚ ਕਿਸੇ ਨੇ ਨਾਲ ਜਾ ਕੇ ਪਸ਼ੂ ਲੈਣਾ ਹੋਵੇ ਤੇ ਤੁਸੀਂ ਦਵਾ ਦੋਗੇ?
ਦਵਾਈ ਦਾ ਵੀਰ ਜੀ, ਹਾਂਜੀ।
ਘਰਾਂ ਦੇ ਵਿੱਚੋਂ ਲੈ ਦਿੰਦੇ ਜੇ ਹਨਾ?
ਹਾਂਜੀ, ਹਾਂਜੀ।
ਜਿਹੜਾ ਭਾਵੇਂ ਕੋਈ ਵਪਾਰੀ ਭਰਾ ਆ ਜੇ ਤੇ ਭਾਵੇਂ ਕੋਈ ਘਰ ਵਾਲੇ ਵੀਰ ਆ ਜੇ।
ਆਪਾਂ ਬਿਲਕੁਲ ਸਹੀ ਸਾਫ ਕੰਮ ਕਰਨਾ, ਗਲਤ ਕੰਮ ਨਹੀਂ ਆਪਾਂ ਕਰਦੇ। ਆਪਣੇ ਕੋਲ ਦੂਰੋਂ ਬੰਦੇ ਆ ਜਾਂਦੇ ਆ।
ਅੱਛਾ।
ਬਿਲਕੁਲ ਯਕੀਨ ਨਾਲ ਆਪਾਂ ਦਵਾਈ ਦਾ ਮਾਲ ਆ।
ਠੀਕ ਆ ਜੀ।
ਹਾਂਜੀ, ਇਹੋ ਜਿਹਾ ਕੋਈ ਧੋਖੇ ਭੁਲੇਖੇ ਵਾਲਾ ਕੰਮ ਨਹੀਂ ਕਰੀਦਾ।
ਘਰਾਂ 'ਚ ਫਿਰ ਕੇ ਜਿਹੋ ਜਿਹਾ ਕਿਸੇ ਨੇ ਡੰਗਰ ਲੈਣਾ ਲੈ ਦੋਗੇ?
ਲੈ ਲਈਦਾ।
ਹਾਂਜੀ।
ਡੰਗਰ ਵਧੀਆ ਦਵਾਈ ਦਾ, ਕੋਈ ਨਹੀਂ ਵੀ ਆਉਂਦਾ, ਇਸ ਤਰ੍ਹਾਂ ਡੰਗਰ ਬਹੁਤ ਘਲਾਏ ਮੈਂ।
ਠੀਕ ਆ। ਤੁਸੀਂ ਮਤਲਬ 1000 ਰੁਪਿਆ ਪਸ਼ੂ ਦਾ ਲੈਣਾ ਵਾ ਦੱਸ ਕੇ।
ਹਾਂ।
ਤੇ ਆਪਣਾ ਜਿਹੋ ਜਿਹਾ ਅਗਲੇ ਦੀ ਡਿਮਾਂਡ ਹੈ, ਉਹੋ ਜਿਹਾ ਲੈ ਦੋਗੇ।
ਕੋਈ ਬੰਦੇ ਇਹੋ ਜਿਹੇ ਮੇਰੇ ਕੋਲ ਜਿਹੜੇ ਇੱਥੇ ਆਉਂਦੇ ਨੇ, ਪੈਸੇ ਪਾ ਦਿੰਦੇ ਆ, ਡੰਗਰ ਦਵਾ ਦਈਦਾ।
ਅੱਛਾ।
ਹਾਂਜੀ।
ਠੀਕ ਆ।
ਮਾਲਕ ਦੀ ਕਿਰਪਾ।
ਚਲੋ ਇਦਾਂ ਹੀ ਆ ਵੀ ਜੋ ਵੀ ਹੈਗਾ ਅਗਲੇ ਨੂੰ ਦੱਸ ਕੇ ਕਰੋ ਵੀ ਜੋ ਵੀ ਕਰਨਾ ਵਾ, ਤੇ ਨਾ ਹੇਰਾ ਫੇਰੀ ਕਰੇ ਕੋਈ।
ਭਾਜੀ ਕੋਈ ਬਾਹਰੋਂ ਕੋਈ ਉਲਾਂਭਾ ਨਹੀਂ ਅਜੇ ਤੱਕ ਆਇਆ ਆਪਣਾ।
ਹਾਂਜੀ, ਹਾਂਜੀ।
ਦੁੱਧ ਜਿੰਨਾ ਹੈਗਾ ਓਨਾ ਦੱਸਣਾ।
ਠੀਕ ਆ, ਮੇਨ ਆਪਣਾ ਕੰਮ ਦਲਾਲੀ ਦਾ ਵਾ।
ਹਾਂਜੀ।
ਤੇ ਕਦੇ ਕਦੇ ਇੱਕ ਦੋ ਪਸ਼ੂ ਆਪ ਵੀ ਲੈ
ਲੈ ਆਈਦਾ ਹੌਲਾ, ਹਾਂਜੀ, ਹਾਂਜੀ।
ਠੀਕ ਆ।
ਆਹ ਵੈੜ ਥੱਲੇ ਭਾਜੀ 12 ਲੀਟਰ ਦੁੱਧ ਜੇ।
ਅੱਛਾ।
ਠੀਕ ਜੇ।
12 ਲੀਟਰ ਦੁੱਧ
12 ਕਿਲੋ ਦੁੱਧ ਜੇ ਇਹਦਾ।
ਤੇ ਬੱਚਾ ਨਹੀਂ ਹੈਗਾ ਇਹਦਾ, ਹਨਾ?
ਬੱਚਾ ਨਹੀਂ ਇਹਦਾ ਹੈਗਾ ਭਾਜੀ। ਇਹਨੂੰ ਕੋਈ ਟੀਕਾ ਭਰਿਆ ਜੇ, ਘਰ ਵਾਲਿਆਂ ਦੱਸਣ ਦੇ ਮੁਤਾਬਕ।
ਅੱਛਾ।
ਇਹਨੂੰ ਕੋਈ ਮਤਲਬ ਦੀਵਾਲੀ ਤੋਂ ਕੋਈ 2-4 ਦਿਨ ਪਹਿਲਾਂ ਟੀਕਾ ਭਰਿਆ ਜੇ।
ਤੋਰੋ ਹਾਂ ਫਿਰ ਇੱਕ ਦਿਨ। ਗਾੜੀ ਟੀਕਾ ਇਹਨੂੰ ਭਰਿਆ ਵਾ।
ਬਾਕੀ ਭਾਜੀ ਸੂਈ ਥੋੜੇ ਚਿਰ ਦੀ ਇਹ।
ਅੱਛਾ।
ਤੋਕੜ ਆ।
ਠੀਕ ਆ।
ਆਪਾਂ ਸੱਚਾਈ ਨਾਲ ਦੇਖੋ ਵੈੜ।
ਤੇ ਦੁੱਧ 12 ਲੀਟਰ ਹੁਣ ਜਿਹੜਾ ਮੌਕੇ ਤੇ ਇਹਦੇ ਕੋਲ ਕਹਿੰਦੇ ਵੀ ਹੈਗਾ।
ਬਈ ਠੰਡੀ ਬੜੀ ਭਾਜੀ।
ਅੱਜ ਲੈ ਆਓ।
ਫੇਸ ਵੇਖੋ ਭਾਜੀ ਬੈਠ ਦਾ।
ਹਾਂਜੀ, ਕੱਦ ਕਾਠ ਵੀ ਚੰਗਾ ਵਾ, ਚਲੋ ਲੈ ਜਾਓ। ਉਤਰਾ ਇਹ ਆ ਵੀ ਰੰਗ ਰੂਪ ਦੀ ਚੰਗੀ ਆ, ਗਾੜੀ ਸਟਾਲੇ ਸਟੂਲਿਆਂ 'ਚ ਦੁੱਧੋਂ ਵਧਣ ਵਾਲੀ ਆ। ਬਾਕੀ ਦੁੱਧ ਕੋਈ ਵੀਰ ਆਪਣਾ ਚੋ ਕੇ ਲੈ ਜੇ 12 ਲੀਟਰ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਤੇ ਥਾਣੇ ਦੇ ਦਿਖਾ ਦਿਓ।
ਵੀਰ ਜੀ, ਆਪਾਂ ਧਾਰਾਂ ਮਰਵਾ ਦਈਏ, ਧਾਰਾਂ ਮਰ ਵਿਖਾ ਦਈਏ।
ਆਹ ਦੇਖ ਸਕਦੇ, ਇਸ ਤਰ੍ਹਾਂ ਰੱਸੀ ਪਾਉਣੀ ਤੇ ਪਾ ਲਓ, ਨਹੀਂ ਪਾਉਣੀ ਤੇ ਨਾ ਪਾ ਲਓ।
ਹਾਂਜੀ, ਸੀਲ ਪੂਰੀ ਭਾਜੀ, ਸੀਲ ਪੂਰੀ ਹੈ। ਆਹ ਵੇਖੋ ਭਾਜੀ,
ਅਜੇ ਚਲੋ ਇਹ ਪਸਮੀ ਨਹੀਂ ਆ।
ਵੇਖੋ ਭਾਜੀ, ਚੋਣ ਇੰਨੀ ਪੋਲੀ ਹੈ ਵੀ ਗਾਲੇ ਛੱਡਦਾ ਜੇ ਪਸ਼ਮੀ ਨਹੀਂ, ਥਣ ਬਹੁਤ ਵਧੀਆ ਬਣੂਗੀ।
ਠੀਕ ਆ। ਆਹ ਦੇਖ ਸਕਦੇ, ਸਾਫ ਧਾਰ ਆ ਜੀ।
ਵੇਖੋ ਜੀ,
ਠੀਕ ਹੈ ਜੀ, ਛੱਡ ਦਿਓ, ਛੱਡ ਦਿਓ ਇੱਕ ਵਾਰੀ ਛੱਡ ਦਿਓ।
ਥਣ ਥੁਣ ਬਿਲਕੁਲ ਵਧੀਆ ਜੀ। ਵੇਖੋ, ਹਾਂਜੀ, ਵੇਖੋ ਥਣ ਆ, ਮਿਲਕ ਵੇਖੋ ਜੀ, ਵਧੀਆ ਜੀ।
ਆਹ ਥਾਂ।
ਹਾਂਜੀ, ਦੁੱਧ 12 ਕਿਲੋ ਭਾਜੀ, ਕੋਈ 13 ਹੋਏਗਾ, ਅਸੀਂ 12 ਹੀ ਦੱਸਾਂਗੇ ਵੀਰ ਜੀ।
ਠੀਕ ਹੈ ਜੀ, 12 ਲੀਟਰ ਤਿਆਰ ਹੈ। ਅੱਛਾ, ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਕਿੰਨਾ ਕਰਦੀ, ਅਸੀਂ ਵੇਚਣ ਵਾਲਾ ਕੰਮ ਕਰਨਾ। ਵੇਖੋ ਤੁਸੀਂ ਲੇਵਾ ਸਾਰਾ ਪੱਟਾ ਜੇ।
ਹਾਂਜੀ ਹਾਂਜੀ, ਕਿੰਨੇ ਦੀ ਜੈਸ ਕਰਨੀ ਹੈ?
ਹਾਂਜੀ, ਦੇ ਦਈਏ 35,000 ਦੀ।
35,000 ਦੀ।
ਹਾਂਜੀ, ਤੁਸੀਂ ਦੱਸ ਦਿਓ, 2000 ਛੱਡ ਦਈਏ।
ਹੋਰ ਕਰ ਦਈਏ ਮਾਨਤਨ, ਪੂਰੇ 30,000 ਦੀ ਜਾਣ ਦੀ ਹੈ।
ਚਲੋ ਕੋਈ ਵੀਰ ਫੋਨ ਲਾਏ ਮਾਨਤਾਨ ਕਰ ਦਾਂਗੇ, ਪਰ ਇਹ ਵੀ ਮਿਲੇਗੀ ਨਾ ਇਹਦੇ ਨਾਲ ਦੀ।
ਅੱਛਾ ਜੀ,
ਦੂਜਾ ਅਸੀਂ ਵੇਚਣੀ ਸੱਚਾਈ ਕਰਕੇ, ਆਪਾਂ ਕੋਈ ਬੱਚੇ ਬੁੱਚੇ ਵਾਲਾ ਕੰਮ ਨਹੀਂ ਕਰਦੇ। ਠੀਕ ਹੈ, ਗਾੜੀ ਟੀਕਾ ਭਰਿਆ ਜੇ, ਗਾੜੀ ਵੇਖੋ ਅੱਗੇ ਦੀ ਕਿਸਮਤ ਜੇ ਨਿਕਲ ਆਏ ਤੇ ਜਿੱਤਰਾ ਘਰ ਆਇਆ ਦੱਸਿਆ ਸੀ।
ਠੀਕ ਹੈ ਜੀ। ਹਾਂਜੀ, ਠੀਕ ਠੀਕ
ਬਾਕੀ ਸੂਈ ਨੂੰ ਥੋੜਾ ਚਿਰ ਤੇ ਵੇਖੋ ਇਧਰ ਕੁਆਲਿਟੀ ਵੇਖੋ ਭਾਜੀ, ਸੀਰੇ
ਠੀਕ ਹੈ ਜੀ। ਤੇ ਆ ਜਿਹੜੀ ਹੁਣ ਗਾਂ ਦੂਸਰੇ ਨੰਬਰ ਵਾਲੀ ਜੇ,
ਆ ਗਈ ਜੇ ਭਾਜੀ।
ਇਹਦੇ ਕੋਲ ਦੁੱਧ ਕਿੰਨਾ ਜੇ?
ਇਹ ਦੁੱਧ 7 ਕਿਲੋ ਭਾਜੀ, 7 ਲੀਟਰ ਪੱਕਾ ਦੁੱਧ ਹੈਗਾ ਜੀ।
7 ਲੀਟਰ ਹੈਗਾ ਪੱਕਾ ਦੁੱਧ। ਤੋਰੋ ਫਿਰ ਇੱਕ ਵਾਰੀ ਇਹਨੂੰ। ਬਾਕੀ ਕੱਦ ਕਾਠ ਇਹਦਾ ਵੀ ਪੂਰਾ ਉੱਚਾ ਵਾ। ਗਾਵਾਂ ਦੋਵੇਂ ਚਲੋ ਸੱਜਰਾਂ ਚੰਗੇ ਦੁੱਧ ਵਾਲੀਆਂ।
ਇਹ ਵੀਰ ਜੀ ਡੇਅਰੀ ਚੋਂ ਆਈ ਗਾਂ।
ਅੱਛਾ, ਡੇਅਰੀ ਚੋਂ ਆਈ ਆ।
ਹਾਂਜੀ, ਡੇਅਰੀ ਚੋਂ ਆਈ ਜੀ।
ਠੀਕ ਹੈ ਜੀ। ਡੇਅਰੀ ਵਾਲੇ ਵੀਰ ਵੈਸੇ ਜਿਹੜਾ ਵਾ ਚੰਗਾ ਜਾਨਵਰ ਰੱਖਦੇ ਆ, ਕੱਦ ਕਾਠ ਪੱਖੋਂ ਚੰਗੀ ਜਵਾਨ ਆ। ਲੈ ਜਾਓ ਵੀਰ ਜੀ।
ਬਾਕੀ ਥਣ ਇਹਦੇ ਕੋਲ ਵੀ ਚਲੋ ਚੰਗਾ ਲੱਗਾ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਆਹ ਦੇਖ ਸਕਦੇ, ਇਸ ਤਰ੍ਹਾਂ ਰੱਸੀ ਪਾ ਲੈਣੀ ਇਹਨੂੰ ਵੀ।
ਆ ਵੇਖੋ ਜੀ।
ਸਾਫ ਚਵਾ ਜਿਹੜਾ ਇਹਦਾ ਵੀ।
ਵਿੱਚ ਚਵਾ।
ਠੀਕ ਹੈ ਜੀ।
ਹਾਂਜੀ।
ਆਹ ਥਣ ਦੇਖ ਸਕਦੇ ਜੀ। ਤੇ ਚਲੋ ਫਿਰ ਇਹਦਾ ਵੀ ਮੁੱਲ ਦੱਸ ਦਈਏ।
ਮੁੱਲ ਜਾਇਜ਼ ਹੀ ਕਰਨਾ ਭਾਜੀ ਅਸੀਂ।
ਕਿੰਨਾ ਕੁ?
ਹਾਂਜੀ, ਇਹਦਾ ਮੁੱਲ ਕਰਦੇ 20,000।
ਕਰ ਦੋ ਮਾਣ ਤਾਣ ਹੋਰ।
ਤੁਸੀਂ ਦੱਸ ਦਿਓ, ਦੋ ਛੱਡ ਦਈਏ।
ਪੂਰੇ 15,000 ਦੀ ਦੇ ਦਈਏ ਵੀ।
ਲਾਇਆ ਕੋਈ ਵੀਰ ਫੋਨ ਕਰ ਦਾਂਗੇ, ਅੱਜ ਵੇਚਣ ਵਾਲਾ ਕੰਮ ਜੇ ਭਾਜੀ।
ਠੀਕ ਹੈ। ਤੇ ਦੁੱਧ 7 ਲੀਟਰ ਘਰੋਂ ਚਵਾ ਦੋਗੇ?
ਦੋ ਸੱਤ। ਹਾਂਜੀ, ਵੇਖੋ ਬਹਿਣਾ ਵੱਧ ਜਾਏਗੀ ਭਾਜੀ।
ਠੀਕ ਹੈ ਜੀ।
ਇਹਨੂੰ ਭਾਜੀ ਉਹਨਾਂ ਕਿਹਾ ਵੀ ਦੀਵਾਲੀ ਵਾਲੇ ਦਿਨ ਦਾ ਟੀਕਾ ਭਰਿਆ ਜੀ, ਨਿਕਲਿਆ ਤੇ ਅਗਲੇ ਦੀ ਕਿਸਮਤ 'ਚ ਹੀ।
ਅੱਛਾ, ਤੇ ਬਾਕੀ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਖੜੋ ਜੀ, ਜੋ ਵੀ ਆ।
ਹਾਂਜੀ, ਆਹ ਤਾਂ ਭਾਜੀ 15 ਕਿਲੋ ਦੇਗੀ।
ਠੀਕ ਹੈ ਜੀ।
ਵੇਖੋ ਕੁਆਲਿਟੀ।